ਲਓ ਵੀ ਸੰਗਤੇ, ਕਹਾਣੀ ਭਰਨ ਲੱਗਿਆ। ਕਹਾਣੀ ਇੱਕ ਇਹੋ ਜਿਹੇ ਕਿਸਾਨ ਬੰਦੇ ਦੀ ਆ, ਜਿਹਨੂੰ ਬਾਹਲਾ ਸਬਰ ਸੰਤੋਖ ਸੀ, ਪਰ ਜਿਹੜਾ ਅਧਰਮ ਦਾ ਦੇਵਤਾ ਸੀ, ਉਹ ਤੋਂ ਇਹ ਗੱਲ ਜਰੀ ਨਾ ਗਈ ਵੀ ਐਂ ਤਾਂ ਜੇ ਲੋਕ ਸਬਰ ਸੰਤੋਖ 'ਚ ਰਹਿਣ ਲੱਗ ਗਏ ਵੀ ਮੇਰਾ ਰਾਜ ਖਤਮ ਹੋ ਜੂ। ਤੇ ਉਹ ਸ਼ੈਤਾਨ ਨੇ ਉਹਦੇ ਨਾਲ ਕੀ ਚਾਲ ਖੇਡੀ, ਸੁਣੋ ਕਹਾਣੀ ਦੇ ਵਿੱਚ। ਬਹੁਤ ਸਿੱਖਿਆ ਵਾਲੀ ਗੱਲ ਐ, ਉਂਗਲ ਜਿਹੀ ਮਾਰ ਕੇ ਟਪਾਇਓ ਨਾ, ਗੱਲ ਸਾਰੀ ਸੁਣਿਓ, ਫੇਰ ਹੀ ਕੁਛ ਪੱਲੇ ਪਊ। ਪੁਰਾਣੇ ਵੇਲਿਆਂ ਦੀ ਗੱਲ ਐ, ਇੱਕ ਵਾਰੀ ਇੱਕ ਪਿੰਡ 'ਚ ਇੱਕ ਜ਼ਿਮੀਂਦਾਰ ਰਹਿੰਦਾ ਸੀ। ਦਿਨ ਚੜ੍ਹਦੇ ਨਾਲ ਉਹ ਆਪਦੇ ਬਲਦ ਲੈ ਕੇ ਖੇਤ ਵਗ ਜਾਂਦਾ ਤੇ ਜਮਾਂ ਆਥਣ ਹੋਏ ਮੁੜ ਕੇ ਘਰੇ ਆਉਂਦਾ। ਤੇ ਉਹ ਇਹ ਚੀਜ਼ ਦੇ ਵਿੱਚ ਹੀ ਬਹੁਤ ਖੁਸ਼ ਰਹਿੰਦਾ, ਆਪਦੀ ਜ਼ਿੰਦਗੀ 'ਚ ਪੂਰਾ ਮਸਤ ਰਹਿੰਦਾ ਉਹ। ਤੇ ਜੇ ਕਦੇ ਖੇਤੀਬਾੜੀ 'ਚ ਕੋਈ ਨੁਕਸਾਨ ਵੀ ਹੋ ਜਾਂਦਾ, ਫੇਰ ਵੀ ਉਹਨੇ ਕਦੇ ਪਰਵਾਹ ਨਹੀਂ ਸੀ ਕੀਤੀ। ਕਹਿ ਦਿੰਦਾ, ਜਿਵੇਂ ਰੱਬ ਨੂੰ ਲੋਟ ਲੱਗਦਾ ਹੈ, ਉਵੇਂ ਠੀਕ ਹੈ, ਰੱਬ ਜਿਵੇਂ ਕਰਦਾ ਹੈ, ਭਲਾ ਹੀ ਕਰਦਾ ਹੈ। ਜੇ ਗੱਲ ਮੁਕਾਈਏ ਵੀ ਬਹੁਤ ਵਧੀਆ ਸੁਭਾਅ ਦਾ ਬੰਦਾ ਸੀ ਉਹ। ਇੱਕ ਦਿਨ ਭਾਈ ਉਹ ਜਮਾਂ ਤੜਕੇ ਤੜਕੇ ਦੋ ਰੋਟੀਆਂ ਬੰਨ੍ਹ ਕੇ ਖੇਤ ਆਪਦਾ ਹਲ ਜੋੜਨ ਵਗ ਗਿਆ। ਤੇ ਜਦੋਂ ਉਹ ਕੰਮ ਕਰਦਾ ਸੀ, ਘਰੇ ਵੀ ਕਦਰ ਸੀ। ਉਹਦੇ ਘਰ ਵਾਲੀ ਨੇ ਬਹੁਤ ਪਿਆਰ ਨਾਲ ਰੋਟੀ ਬਣਾ ਕੇ ਭੇਜੀ। ਤੇ ਜਦੋਂ ਉਹ ਖੇਤ ਪਹੁੰਚਿਆ, ਉਹਨੇ ਉਹ ਰੋਟੀ ਝਾੜੀ ਥੱਲੇ ਰੱਖਤੀ ਤੇ ਆਪ ਭਾਈ ਉਹ ਕੰਮ ਤੇ ਲੱਗ ਗਿਆ ਤੇ ਬਲਦਾਂ ਨਾਲ ਹਲ ਵਾਹੁਣ ਲੱਗ ਗਿਆ। ਤੇ ਉਦੋਂ ਬਾਅਦ ਦੁਪਹਿਰਾ ਹੋਇਆ ਜਦੋਂ, ਉਹਨੇ ਬਲਦ ਤਾਂ ਚਰਨ ਵਾਸਤੇ ਖੇਤ 'ਚ ਛੱਡ ਤੇ। ਤੇ ਜਦੋਂ ਆ ਕੇ ਆਪਦੀ ਰੋਟੀ ਦੇਖੀ ਉਹਨੇ ਝਾੜੀਆਂ ਥੱਲੇ, ਉੱਥੇ ਰੋਟੀ ਹੈ ਨਾ। ਉਹਨੇ ਬਥੇਰਾ ਉਰਾਂ ਪਰਾਂ ਦੇਖਿਆ, ਪਰ ਉਹਨੂੰ ਕੁਛ ਨਹੀਂ ਦਿਖਿਆ। ਉਹ ਕਹਿੰਦਾ, ਨੇੜੇ ਤੇੜੇ ਤਾਂ ਕੁਛ ਹੈ ਨਹੀਂ, ਵੀ ਫਿਰ ਰੋਟੀ ਕਿੱਧਰ ਗਈ? ਤੇ ਇਹ ਗੱਲ ਜਿਹੀ ਸੋਚ ਕੇ ਫਿਰ ਉਹ ਸੋਚਣ ਲੱਗ ਗਿਆ। ਕਹਿੰਦਾ, ਚੱਲ ਫੇਰ ਕੀ ਹੋ ਗਿਆ ਜੇ ਰੋਟੀ ਨਹੀਂ ਮਿਲਦੀ? ਕਹਿੰਦਾ, ਜਿਹਨੇ ਵੀ ਚੱਕੀ ਹੋਊਗੀ, ਇੱਥੋਂ ਲੈ ਕੇ ਗਿਆ ਹੋਊ, ਕੋਈ ਭੁੱਖਾ ਹੀ ਹੋਊਗਾ। ਜਿਹਨੇ ਵੀ ਰੋਟੀ ਖਾਧੀ ਆ, ਰੱਬ ਉਹਦਾ ਭਲਾ ਕਰੇ। ਮੇਰੇ ਘਰ ਦੀ ਰੋਟੀ ਨੇ ਕਿਸੇ ਭੁੱਖੇ ਨੂੰ ਰਜਾ ਤਾ। ਕਹਿੰਦਾ, ਇਦੋਂ ਵੱਡੀ ਗੱਲ ਕੀ ਹੋਊਗੀ? ਐ ਸੋਚ ਕੇ ਭਾਈ ਉਹ ਤਾਂ ਪਰਮਾਤਮਾ ਦਾ ਸ਼ੁਕਰਾਨਾ ਲੱਗ ਗਿਆ ਕਰਨ ਤੇ ਖੂਹ ਚੋਂ ਠੰਡਾ ਪਾਣੀ ਪੀ ਕੇ ਆਪਦਾ ਫੇਰ ਕੰਮ ਤੇ ਲੱਗ ਗਿਆ। ਜਿਹੜੀ ਉਹ ਰੋਟੀ ਸੀ, ਉਹ ਪਾਪ ਦੇ ਭੂਤ ਨੇ ਚੱਕੀ ਸੀ।
ਤੇ ਉਹਨੇ ਜਦੋਂ ਐਂ ਦੇਖਿਆ ਵੀ ਇਹ ਕਿਸਾਨ ਇੰਨਾ ਸਬਰ ਸੰਤੋਖ ਵਾਲਾ ਹੈ, ਉਹਨੂੰ ਦੇਖ ਕੇ ਉਦਾਸ ਹੋ ਗਿਆ ਉਹ, ਵੀ ਇਹਨੂੰ ਤਾਂ ਕੋਈ ਫਰਕ ਹੀ ਨਹੀਂ ਪਿਆ, ਵੀ ਨਾ ਕਿਸੇ ਨੂੰ ਇਹਨੇ ਨਿੰਦਿਆ ਹੈ ਤੇ ਨਾ ਰੱਬ ਨੂੰ ਕੁਛ ਕਿਹਾ ਨਹੀਂ, ਵੀ ਇਹ ਤਾਂ ਐਂ ਸਬਰ ਕਰ ਗਿਆ। ਉਹਨੂੰ ਇਹ ਗੱਲ ਤੇ ਬਹੁਤ ਗੁੱਸਾ ਵੀ ਆਇਆ। ਜਿਹੜਾ ਗੁੱਸਾ ਉਹਨੂੰ ਰੋਟੀ ਨਾ ਮਿਲਣ ਕਰਕੇ ਆਉਣਾ ਸੀ ਕਿਸਾਨ ਨੂੰ, ਉਹੀ ਉਹ ਭੂਤ ਨੂੰ ਆਇਆ। ਤੇ ਉਹ ਤਾਂ ਉਹਨੇ ਪੈਰੀਂ ਵਾਪਸ ਹੋ ਗਿਆ ਤੇ ਉਹ ਆਪਦੇ ਦੇਵਤੇ ਲਵੇ ਵਗ ਗਿਆ, ਅਧਰਮ ਦਾ ਦੇਵਤਾ ਸੀ ਜਿਹੜਾ। ਤੇ ਉਹਨੇ ਜਾ ਕੇ ਸਾਰੀ ਗੱਲ ਦੱਸਤੀ, ਕਹਿੰਦਾ ਮੈਂ ਰੋਟੀ ਚੋਰੀ ਕੀਤੀ ਪਰ ਉਹਨੇ ਕਿਸੇ ਨੂੰ ਨਿੰਦਿਆ ਨਹੀਂ, ਐਂ ਸਬਰ ਕਰਕੇ ਪਾਣੀ ਪੀ ਕੇ ਕੰਮ ਤੇ ਲੱਗ ਗਿਆ। ਕਹਿੰਦਾ ਮੈਨੂੰ ਬਹੁਤ ਗੁੱਸਾ ਆਇਆ ਇਹ ਗੱਲ ਤੇ। ਇਹ ਗੱਲ ਸੁਣ ਕੇ ਭਾਈ ਜਿਹੜਾ ਉਹਨਾਂ ਦਾ ਦੇਵਤਾ ਸੀ ਉਹ ਵੀ ਭੜਕ ਉੱਠਿਆ। ਕਹਿੰਦਾ ਤੈਨੂੰ ਕੰਮ ਕਰਨਾ ਨਹੀਂ ਆਉਂਦਾ? ਕਹਿੰਦਾ ਐਂ ਕਿਵੇਂ ਹੋ ਸਕਦਾ ਹੈ ਵੀ ਦੁਪਹਿਰੇ ਭੁੱਖ ਵੀ ਲੱਗੀ ਹੋਵੇ ਤੇ ਬਿਨਾਂ ਰੋਟੀ ਤੋਂ ਪਾਣੀ ਪੀ ਕੇ ਕੰਮ ਤੇ ਲੱਗ ਜੇ ਬੰਦਾ, ਐਡਾ ਸਬਰ ਨਹੀਂ ਚਾਹੀਦਾ ਦੁਨੀਆ 'ਚ। ਕਹਿੰਦਾ ਜੇ ਐਂ ਹੁੰਦਾ ਰਿਹਾ ਆਪਣਾ ਤਾਂ ਬੇੜਾ ਗਰਕ ਹੋ ਜਾਊਗਾ, ਵੀ ਲੋਕ ਇੰਨੇ ਸਬਰ ਨਾਲ ਜਿਉਣ ਲੱਗ ਗਏ ਜੇ। ਉਹ ਕਹਿੰਦਾ ਜਾ ਕੇ ਕੋਈ ਇਹੀ ਜਿਹੀ ਸਕੀਮ ਲਾ ਵੀ ਉਹਦੇ 'ਚੋਂ ਦਇਆ ਭਾਵ ਤੇ ਸਬਰ ਸ਼ੁਕਰ ਖਤਮ ਹੋ ਜੇ, ਨਹੀਂ ਤਾਂ ਕਹਿੰਦਾ ਤੈਨੂੰ ਫਾਂਸੀ ਤੇ ਚਾੜੂੰਗਾ। ਤੇ ਜਦੋਂ ਆਪਦੇ ਦੇਵਤੇ ਤੋਂ ਉਹ ਭੂਤ ਨੇ ਇਹ ਗੱਲ ਸੁਣੀ, ਉਹ ਤਾਂ ਜਾ ਕੇ ਪਰਾਂ ਸਕੀਮ ਸੋਚਣ ਲੱਗ ਗਿਆ ਵੀ ਹੁਣ ਕੀ ਉਪਾਅ ਕੀਤਾ ਜਾਵੇ ਵੀ ਜਿਹੜਾ ਉਹ ਕਿਸਾਨ ਹੈ ਉਹਦੀ ਜ਼ਿੰਦਗੀ 'ਚੋਂ ਸਬਰ ਸੰਤੋਖ ਖਤਮ ਕਰਕੇ ਉਹਦੀ ਜ਼ਿੰਦਗੀ 'ਚ ਦੁੱਖ ਪੈਦਾ ਹੋ ਜਾਣ ਜਿਹੜੀ ਚੀਜ਼ ਨਾਲ। ਤੇ ਉਹ ਪਰਾਂ ਬੈਠਾ ਸੋਚੀ ਗਿਆ, ਸੋਚੀ ਗਿਆ, ਤੇ ਫਿਰ ਉਹਨੂੰ ਇੱਕ ਸਕੀਮ ਆ ਗਈ ਦਿਮਾਗ 'ਚ। ਉਹਨੇ ਭਾਈ ਇੱਕ ਕਿਸਾਨ ਦਾ ਰੂਪ ਧਾਰ ਲਿਆ ਤੇ ਉਹਦੇ ਖੇਤ 'ਚ ਵਗ ਗਿਆ ਜਿਹੜਾ ਕਿਸਾਨ ਸਬਰ ਸੰਤੋਖ ਵਾਲਾ ਸੀ। ਤੇ ਉਹ ਕਿਸਾਨ ਵੀ ਰੋਜ਼ ਜਿਵੇਂ ਜਾਂਦਾ ਸੀ ਖੇਤ, ਬਲਦਾਂ ਨਾਲ ਹਲ ਵਾਹੀ ਜਾਵੇ। ਤੇ ਜਿਹੜਾ ਉਹ ਭੂਤ ਸੀ ਉਹਨੇ ਜਮੀ ਪਤਲਾ ਜਿਹਾ ਸਰੀਰ ਬਣਾ ਕੇ ਬਿਮਾਰ ਜਿਹਾ ਕਿਸਾਨ ਬਣ ਕੇ ਗਿਆ ਸੀ। ਤੇ ਉਹ ਤਾਂ ਉਹਦੇ ਲਵੇ ਜੇ ਜਾ ਕੇ ਸਬਰ ਸੰਤੋਖ ਵਾਲੇ ਕਿਸਾਨ ਦੇ ਬੇਹੋਸ਼ ਹੋ ਕੇ ਡਿੱਗ ਗਿਆ ਉਹਦੀ ਜ਼ਮੀਨ 'ਚ। ਤੇ ਜਦੋਂ ਉਹਨੇ ਭਾਈ ਕਿਸਾਨ ਨੇ ਦੇਖਿਆ ਉਹਨੂੰ, ਉਹਨੇ ਆਪਦਾ ਪੀਣ ਵਾਲੇ ਪਾਣੀ ਦੇ ਛਿੱਟੇ ਸੁੱਟੇ ਮਾਰੇ, ਹਵਾ ਝੱਲੀ ਉਹਨੂੰ, ਤੇ ਇੰਨੇ ਨਾਲ ਭਾਈ ਉਹ ਭੂਤ ਉੱਠ ਕੇ ਬੈਠਾ ਹੋ ਗਿਆ। ਤੇ ਉਹ ਕਿਸਾਨ ਨੇ ਬਹੁਤ ਨਿਮਰਤਾ ਦੇ ਨਾਲ ਉਹਨੂੰ ਪੁੱਛਿਆ, ਕਹਿੰਦਾ ਵੀ ਤੂੰ ਕੌਣ ਆ ਭਾਈ, ਇੱਥੇ ਕੀ ਕਰਦਾ ਤੂੰ ਤੇ ਬੇਹੋਸ਼ ਕਿਵੇਂ ਹੋ ਗਿਆ? ਤੇ ਜਿਹੜਾ ਉਹ ਭੂਤ ਸੀ ਉਹ ਉਹਨੂੰ ਦੱਸਣ ਲੱਗਿਆ, ਕਹਿੰਦਾ ਮੈਂ ਵੀ ਤੇਰੇ ਨੇੜੇ ਵਾਲੇ ਪਿੰਡ ਦਾ ਜ਼ਿਮੀਂਦਾਰ ਹੀ ਹਾਂ ਤੇ ਮੈਂ ਬਹੁਤ ਵਧੀਆ ਖੇਤੀ ਕਰਦਾ ਸੀ ਤੇ ਬਹੁਤ ਅਨਾਜ ਪੈਦਾ ਹੁੰਦਾ ਸੀ ਮੇਰੀ ਜ਼ਮੀਨ 'ਚੋਂ। ਪਰ ਜਦੋਂ ਪਿੰਡ ਵਾਲਿਆਂ ਨੇ ਇਹ ਚੀਜ਼ ਦੇਖੀ, ਉਹਨਾਂ ਤੋਂ ਜਰਿਆ ਨਹੀਂ ਗਿਆ ਤੇ ਉਹਨਾਂ ਨੇ ਮੇਰੀ ਸਾਰੀ ਫਸਲ ਤੇ ਜ਼ਮੀਨ ਹੜੱਪ ਲਈ ਧੋਖੇ ਨਾਲ ਤੇ ਮੈਨੂੰ ਮੇਰੀ ਜ਼ਮੀਨ ਤੋਂ ਬੇਦਖਲ ਕਰਤਾ। ਤੇ ਹੁਣ ਮੈਂ ਇੱਥੇ ਉੱਥੇ ਬਸ ਐਂ ਤੁਰਿਆ ਫਿਰਦਾ, ਭਟਕਦਾ, ਕਿਤੇ ਕਿੱਧਰ ਨੂੰ ਵਗ ਜਾਣਾ, ਕਿਤੇ ਕਿੱਧਰ ਨੂੰ। ਤੇ ਜਿਹੜਾ ਉਹ ਭੂਤ ਸੀ, ਉਹ ਹੱਥ ਜੋੜ ਕੇ ਰੋਣ ਲੱਗ ਗਿਆ ਉਹ ਕਿਸਾਨ ਮੂਹਰੇ। ਕਹਿੰਦਾ ਵੀ ਮੈਨੂੰ ਕੋਈ ਕੰਮ ਦੇ ਦੇ, ਵੀ ਨਹੀਂ ਤਾਂ ਮੈਂ ਐਂ ਤੁਰਿਆ ਫਿਰਦਾ ਪੂਰਾ ਹੋ ਜੂੰ, ਵੀ ਕੰਮ ਮੈਂ ਬਹੁਤ ਕਰਦਾ, ਵੀ ਕਦੇ ਤੈਨੂੰ ਘਾਟਾ ਨਹੀਂ ਪਾਉਂਦਾ। ਤੇ ਜਿਹੜਾ ਉਹ ਕਿਸਾਨ ਬੰਦਾ ਸੀ, ਉਹ ਤਾਂ ਵਿਚਾਰਾ ਹੈ ਹੀ ਨਰਮ ਦਿਲ ਸੀ, ਦੇਵਤਿਆਂ ਵਰਗਾ। ਤੇ ਦਇਆ ਖਾ ਕੇ ਭਾਈ ਉਹਨੇ ਉਹਨੂੰ ਨੌਕਰੀ ਤੇ ਰੱਖ ਲਿਆ, ਕਿਉਂ ਉਹ ਤਾਂ ਨਾਂਹ ਤਾਂ ਕਿਸੇ ਨੂੰ ਕਰਦਾ ਹੀ ਨਹੀਂ ਸੀ। ਤੇ ਪਹਿਲਾ ਸਾਲ ਜਦੋਂ ਉਹਨੇ ਨੌਕਰੀ ਕੀਤੀ ਉਹਦੇ ਕੋਲੇ, ਉਹਨੇ ਉਹਨੂੰ ਸਲਾਹ ਦੇਣੀ ਸ਼ੁਰੂ ਕਰਤੀ ਤੇ ਉਹਨੂੰ ਕਹਿੰਦਾ ਵੀ ਜੇ ਸਰਦਾਰਾ ਤੂੰ ਆਗਿਆ ਦੇਵੇਂ, ਮੈਂ ਕੋਈ ਗੱਲ ਕਹਿਣੀ ਹੈ। ਤੇ ਉਹ ਕਿਸਾਨ ਉਹਨੂੰ ਕਹਿੰਦਾ ਵੀ ਇਹ 'ਚ ਆਗਿਆ ਮੰਗਣ ਵਾਲੀ ਕੀ ਗੱਲ ਹੈ, ਵੀ ਤੂੰ ਮੈਨੂੰ ਦੱਸ ਕੀ ਕਹਿਣਾ ਹੈ। ਤੇ ਉਹ ਭੂਤ ਜਿਹੜਾ ਕਿਸਾਨ ਬਣਿਆ ਸੀ, ਉਹਨੂੰ ਕਹਿੰਦਾ ਮੈਨੂੰ ਜੋਤਿਸ਼ ਵਿੱਦਿਆ ਆਉਂਦੀ ਹੈ, ਵੀ ਇਹਦਾ ਗਿਆਨ ਹੈ ਮੈਨੂੰ। ਤੇ ਕਹਿੰਦਾ ਐਤਕੀ ਮੇਰਾ ਇਹ ਅਨੁਮਾਨ ਹੈ ਵੀ ਇਹ ਸਾਲ ਸੋਕਾ ਪਊਗਾ, ਵੀ ਮੀਂਹ ਨਹੀਂ ਪੈਂਦੇ। ਤੇ ਕਹਿੰਦਾ ਖੇਤੀਬਾੜੀ ਹੈ ਜਿਹੜੀ ਵੀ ਉਹ ਪੂਰ ਨਹੀਂ ਚੜ੍ਹਦੀ ਫਸਲ ਕਿਸੇ ਦੀ। ਕਹਿੰਦਾ ਜੇ ਮੇਰੀ ਗੱਲ ਮੰਨੇ ਵੀ ਜਿਹੜਾ ਤਲਾਅ ਤੇ ਦਲਦਲ ਹੈ, ਉਹਦੇ ਵਿੱਚ ਖੇਤੀ ਕਰਨੀ ਆਪਾਂ ਨੂੰ ਜ਼ਿਆਦਾ ਵਧੀਆ ਰਹੂਗੀ ਵੀ ਕਿਸੇ ਨੀਵੇਂ ਥਾਂ ਜਾ ਕੇ। ਤੇ ਜਿਹੜਾ ਕਿਸਾਨ ਸੀ, ਉਹਨੇ ਭਾਈ ਉਹਦੀ ਉਹ ਗੱਲ ਮੰਨ ਲਈ। ਤੇ ਉਹੀ ਗੱਲ ਭਾਈ, ਮੀਂਹ ਨਾ ਪਏ ਉਹ ਸਾਲ ਤੇ ਸਾਰਿਆਂ ਦੀ ਖੇਤੀ ਸੀ ਜਿਹੜੀ ਉਹ ਸੁੱਕ ਗਈ, ਫਸਲ ਹੋਈ ਨਾ। ਪਰ ਜਿਹੜਾ ਉਹ ਕਿਸਾਨ ਸੀ, ਉਹਨੂੰ ਬਹੁਤ ਲਾਭ ਹੋਇਆ। ਕਿਉਂ? ਨੀਵੇਂ ਥਾਂ ਉਹਨੇ ਖੇਤੀ ਕੀਤੀ, ਪਾਣੀ ਨਾਲ ਭਰਿਆ ਰਹਿੰਦਾ ਸੀ ਤੇ ਬਹੁਤ ਅਨਾਜ ਪੈਦਾ ਹੋਇਆ। ਤੇ ਇਹਦੇ ਨਾਲ ਭਾਈ ਉਹ ਜਿਹੜਾ ਭੂਤ ਸੀ ਨੌਕਰ, ਉਹਦੇ ਤੇ ਉਹਦਾ ਹੋਰ ਵਿਸ਼ਵਾਸ ਪੈਦਾ ਹੋ ਗਿਆ। ਤੇ ਅਗਲਾ ਸਾਲ ਜਦੋਂ ਆਇਆ, ਉਹ ਭੂਤ ਕਹਿੰਦਾ ਵੀ ਐਤਕੀ ਵੀ ਮੈਂ ਜੋਤਿਸ਼ ਵਿੱਦਿਆ ਲਾਈ ਹੈ, ਵੀ ਇਹ ਅਨੁਮਾਨ ਹੈ ਵੀ ਐਤਕੀ ਮੀਂਹ ਬਾਹਲੇ ਪੈਣਗੇ, ਵੀ ਐਤਕੀ ਖੇਤ ਡੁੱਬਣਗੇ। ਕਹਿੰਦਾ ਆਪਾਂ ਕਿਸੇ ਉੱਚੇ ਥਾਵੇਂ ਜਾ ਕੇ ਖੇਤੀ ਕਰਾਂਗੇ। ਤੇ ਹੁਣ ਪਿਛਲੇ ਸਾਲ ਵਾਲਾ ਵਿਸ਼ਵਾਸ ਤਾਂ ਉਹਨੂੰ ਹੋਇਆ ਹੀ ਪਿਆ ਸੀ, ਕਿਉਂ ਸਹੀ ਗਈ ਸੀ ਉਹਦੀ ਭਵਿੱਖਬਾਣੀ। ਤੇ ਉਹ ਕਿਸਾਨ ਨੇ ਉਹਦੀ ਗੱਲ ਮੰਨ ਲਈ ਤੇ ਉੱਚੇ ਥਾਵੇਂ ਭਈ ਉਹ ਖੇਤੀ ਕਰਨ ਲੱਗ ਗਿਆ। ਤੇ ਉਹ ਸਾਲ ਵੀ ਉਵੇਂ ਹੋਇਆ ਕੰਮ। ਬਾਕੀ ਸਾਰਿਆਂ ਦੀ ਪਿੰਡ 'ਚ ਤੇ ਲਵੇ ਲਾਉਣੇ ਇਲਾਕੇ 'ਚ ਫਸਲ ਡੁੱਬ ਕੇ ਖਰਾਬ ਹੋ ਗਈ, ਪਰ ਜਿਹੜਾ ਉਹ ਕਿਸਾਨ ਸੀ ਉਹਨੂੰ ਕੋਈ ਨੁਕਸਾਨ ਨਹੀਂ ਹੋਇਆ ਤੇ ਉੱਚੇ ਥਾਵੇਂ ਉਹਦੀ ਖੇਤੀ ਪੂਰ ਚੜ੍ਹ ਗਈ ਤੇ ਫਸਲ ਵੀ ਬਹੁਤ ਜ਼ਿਆਦਾ ਹੋਈ ਤੇ ਉਹਦੀ ਕੋਠੀ ਭਰ ਗਈ ਦਾਣਿਆਂ ਨਾਲ ਤੇ ਉਹ ਤੇ ਉਹਦੀ ਘਰ ਵਾਲੀ ਬਹੁਤ ਖੁਸ਼। ਤੇ ਨਾਲੇ ਉਹ ਇਹ ਚੀਜ਼ ਦੀ ਸੋਚ ਦੇ ਵਿੱਚ ਪੈ ਗਏ ਵੀ ਇੰਨਾ ਅਨਾਜ ਦਾ ਕੀ ਕਰੀਏ। ਤੇ ਜਿਹੜਾ ਉਹ ਭੂਤ ਸੀ, ਉਹਨੇ ਉਹਨੂੰ ਤਰਕੀਬ ਦੱਸੀ, ਕਹਿੰਦਾ ਵੀ ਪਰਮਾਤਮਾ ਨੇ, ਕਹਿੰਦਾ, ਬਹੁਤ ਕਿਰਪਾ ਕੀਤੀ ਹੈ ਵੀ ਜਿਹੜਾ ਇੰਨਾ ਅਨਾਜ ਪੈਦਾ ਹੋਇਆ ਹੈ, ਵੀ ਜੇ ਤੂੰ ਕਈ ਸਾਲ ਖੇਤੀ ਵੀ ਨਾ ਕਰੇ ਤੇ ਇਕੱਲਾ ਇਹੀ ਅਨਾਜ ਖਾਈ ਜਾਵੇਂ, ਫੇਰ ਵੀ ਤੈਨੂੰ ਕੋਈ ਲੋੜ ਨਹੀਂ ਹੈਗੀ, ਵੀ ਕੋਈ ਘਾਟਾ ਨਹੀਂ ਪੈਣਾ। ਪਰ ਇਹ ਜਿਹੜਾ ਅਨਾਜ ਹੈ ਵੀ ਸਾਲ ਦੇ ਵਿੱਚ ਖਰਾਬ ਹੋ ਜਾਊਗਾ, ਵੀ ਇੰਨਾ ਇਹ ਕਿਸੇ ਕੰਮ ਨਹੀਂ ਆਉਣਾ, ਜਿਹੜੀ ਮਿਹਨਤ ਆ ਬੇਕਾਰ ਹੀ ਜਾਊਗੀ। ਤੇ ਉਹ ਕਿਸਾਨ ਉਹਨੂੰ ਕਹਿੰਦਾ ਵੀ ਗੱਲ ਤੇਰੀ ਸਹੀ ਹੈ, ਪਰ ਤੂੰ ਐਂ ਦੱਸ ਵੀ ਇਹ ਚੀਜ਼ ਦਾ ਹੱਲ ਕੀ ਹੈ, ਵੀ ਕੀਤਾ ਕੀ ਜਾਵੇ ਹੁਣ? ਹੁਣ ਇੱਥੋਂ ਜਿਹੜਾ ਉਹ ਭੂਤ ਸੀ, ਜਿਹੜੇ ਕੰਮ ਆਇਆ ਸੀ, ਉਹ ਆਪਦੀ ਕਰਾਮਾਤ ਦਿਖਾਉਣ ਲੱਗ ਗਿਆ। ਉਹ ਕਹਿੰਦਾ ਵੀ ਹੁਣ ਆਪਾਂ ਨੂੰ ਜ਼ਿਆਦਾ ਕੰਮ ਤਾਂ ਹੈ ਨਹੀਂ, ਕਹਿੰਦਾ ਤੈਨੂੰ ਇੱਕ ਚੀਜ਼ ਸਿਖਾਉਣਾ ਮੈਂ। ਉਹ ਕਹਿੰਦਾ ਦੱਸ ਕੀ ਕਰੀਏ? ਉਹਨੇ ਤਾਂ ਭਾਈ ਜਿਹੜੇ ਉਹ ਜੌਂ ਸੀਗੇ, ਉਹਦੀ ਦਾਰੂ ਬਣਾਉਣੀ ਸਿਖਾਤੀ ਉਹ ਕਿਸਾਨ ਨੂੰ। ਤੇ ਜਦੋਂ ਉਹਨੇ ਦੇਖੀ ਵੀ ਇੰਨਾ ਨਸ਼ਾ ਕਰਦੀ ਐ, ਉਹ ਤਾਂ ਆਪਦੇ ਦੋਸਤਾਂ ਮਿੱਤਰਾਂ ਨਾਲ ਬੈਠ ਕੇ ਨਾਲੇ ਬਣਾਈ ਜਾਂਦਾ ਸ਼ਰਾਬ ਤੇ ਨਾਲੇ ਪੀ ਜਾਂਦਾ। ਉਹ ਤਾਂ ਰੋਜ਼ ਪੀਣ ਲੱਗ ਗਿਆ ਭਾਈ। ਉੱਧਰ ਜਿਹੜਾ ਉਹ ਭੂਤ ਸੀ, ਉਹ ਵਾਪਸ ਆਪਦੇ ਦੇਵਤੇ ਲਵੇ ਗਿਆ ਤੇ ਜਾ ਕੇ ਅਧਰਮ ਦੇ ਦੇਵਤੇ ਨੂੰ ਕਹਿੰਦਾ, ਆਹ ਚੱਕ, ਮੈਂ 2 ਸਾਲਾਂ ਦੇ ਵਿੱਚ ਜਿਹੜਾ ਕੰਮ ਕੀਤਾ ਹੈ, ਉਹਦੀ ਰਿਪੋਰਟ ਲੈ। ਤੇ ਉਹਨੂੰ ਕਹਿੰਦਾ ਵੀ ਇਹੋ ਜਿਹਾ ਮੰਤਰ ਮਾਰ ਕੇ ਆਇਆ ਵੀ ਹੁਣ ਨਹੀਂ ਉਹ ਕਿਸਾਨ ਬਚਦਾ, ਵੀ ਸਾਰਾ ਕੁਛ ਤਬਾਹ ਕਰਕੇ ਆਇਆ। ਕਹਿੰਦਾ ਹੁਣ ਨਹੀਂ ਆਪਣਾ ਰਾਜ ਖਤਮ ਹੁੰਦਾ, ਵੀ ਉਹਦਾ ਸਬਰ ਸੰਤੋਖ ਹੁਣ ਦੇਖੀਂ ਤੂੰ ਕਿੱਧਰ ਨੂੰ ਜਾਂਦਾ ਹੈ। ਤੇ ਉਹ ਭਾਈ ਜਿਹੜਾ ਭੂਤ ਸੀ ਤੇ ਉਹਦਾ ਦੇਵਤਾ ਸੀ, ਉਹ ਇਹ ਚੀਜ਼ ਨੂੰ ਦੇਖਣ ਕਿਸਾਨ ਦੇ ਘਰੇ ਆ ਗਏ ਦੋਹੇਂ। ਤੇ ਆ ਕੇ ਉਹਨਾਂ ਨੇ ਦੇਖਿਆ ਵੀ ਜਿਹੜਾ ਕਿਸਾਨ ਸੀ, ਉਹਦੇ ਘਰੇ ਬਾਕੀ ਸਾਰੇ ਉਹਦੇ ਆਂਢ ਗੁਆਂਢ ਵਾਲੇ ਬਾਕੀ ਕਿਸਾਨ ਬੈਠੇ ਨੇ ਤੇ ਉਹਦੇ ਘਰ ਵਾਲੀ ਲਿਆ ਲਿਆ ਉਹਨਾਂ ਨੂੰ ਸ਼ਰਾਬ ਪਿਆਉਂਦੀ ਹੈ ਤੇ ਉਹ ਸਾਰੇ ਖੁਸ਼ ਹੋਏ ਬੈਠੇ ਨੇ ਤੇ ਪੂਰੀ ਮਸਤੀ ਦੇ ਵਿੱਚ ਸਿਰ ਹਿਲਾਈ ਜਾਂਦੇ ਨੇ। ਤੇ ਇੰਨੇ 'ਚ ਜਿਹੜੀ ਉਹ ਕਿਸਾਨ ਦੇ ਘਰ ਵਾਲੀ ਸੀ, ਉਹਨੂੰ ਠੋਕਰ ਵੱਜੀ ਮਾੜੀ ਜਿਹੀ, ਤੇ ਜਿਹੜੀ ਹੱਥ 'ਚ ਸ਼ਰਾਬ ਸੀ, ਉਹ ਡੁੱਲ੍ਹ ਗਈ। ਇਹ ਚੀਜ਼ ਦੇਖ ਕੇ ਜਿਹੜਾ ਉਹ ਕਿਸਾਨ ਸੀ, ਉਹ ਪੂਰਾ ਗੁੱਸੇ 'ਚ ਆ ਗਿਆ ਤੇ ਆਪਦੇ ਆਪੇ 'ਚੋਂ ਬਾਹਰ ਹੋ ਕੇ ਕਹਿੰਦਾ, ਕਮਲੀ ਔਰਤ ਕਿਸੇ ਥਾਂ ਦੀ, ਇਹ ਕੋਈ ਤਲਾਅ ਦਾ ਪਾਣੀ ਤਾਂ ਹੈ ਨਹੀਂ, ਬਹੁਤ ਔਖੀ ਬਣੀ ਆ, ਕਹਿੰਦਾ ਇਹ ਬਹੁਤ ਮਿਹਨਤ ਨਾਲ ਬਣਾਈ ਹੋਈ ਚੀਜ਼ ਹੈ, ਐਂ ਡੋਲ੍ਹੀ ਜਾਂਦੀ ਆ, ਬਹੁਤ ਮਹਿੰਗੀ ਚੀਜ਼ ਆ ਇਹ, ਪਰੇ ਹੋ ਜਾ, ਕਹਿੰਦਾ ਮੇਰੀ ਨਿਗਾਹ ਤੋਂ। ਐਂ ਕਹਿ ਕੇ ਬਈ ਉਹਨੇ ਜਿਹੜੀ ਦੂਜੇ ਹੱਥ 'ਚ ਉਹਦੇ ਬੋਤਲ ਸੀ, ਉਹ ਖੋਹ ਲਈ ਤੇ ਉਹਦੀ ਵੀ ਬੇਇੱਜ਼ਤੀ ਕਰਤੀ ਸਾਰੇ ਲੋਕਾਂ 'ਚ, ਤੇ ਆਪ ਫੜ ਕੇ ਆਪਦੇ ਯਾਰਾਂ ਦੋਸਤਾਂ ਨੂੰ ਪਿਆਉਣ ਲੱਗ ਗਿਆ ਪਾ ਪਾ ਕੇ। ਤੇ ਉੱਧਰ ਉਹ ਭੂਤ ਆਪਦੇ ਦੇਵਤੇ ਨੂੰ ਕਹਿੰਦਾ, ਕਹਿੰਦਾ ਦੇਖ, ਉਹੀ ਗਰੀਬ ਕਿਸਾਨ ਹੈ ਜਿਹੜਾ ਕਈ ਵਾਰੀ ਰੋਟੀ ਵੀ ਨਾ ਮਿਲਦੀ ਵੀ ਤਾਂ ਵੀ ਖੁਸ਼ੀ-ਖੁਸ਼ੀ ਪਾਣੀ ਪੀ ਕੇ ਹਲ ਵਾਹੁਣ ਲੱਗ ਜਾਂਦਾ ਸੀ, ਅੱਜ ਥੋੜ੍ਹੀ ਜਿਹੀ ਸ਼ਰਾਬ ਡੁੱਲ੍ਹੀ ਤੋਂ ਮਰਨ ਮਰਾਉਣ ਤੇ ਹੋ ਗਿਆ ਦੇਖ। ਇਹ ਚੀਜ਼ ਦੇਖ ਕੇ ਜਿਹੜਾ ਉਹ ਅਧਰਮ ਦਾ ਦੇਵਤਾ ਸੀ, ਬਹੁਤ ਖੁਸ਼ ਹੋਇਆ। ਤੇ ਇੰਨੇ ਖੜ੍ਹੇ ਖੜ੍ਹੇ ਉਹਨਾਂ ਦੇ ਉੱਥੇ ਇੱਕ ਸਾਧੂ ਆ ਗਿਆ ਉਹਨਾਂ ਦੇ ਘਰੇ ਤੇ ਆ ਕੇ ਰੋਟੀ ਮੰਗਣ ਲੱਗਿਆ। ਤੇ ਜਦੋਂ ਉਹਨੇ ਦੇਖਿਆ ਕਿਸਾਨ ਨੇ ਵੀ ਰੰਗ 'ਚ ਭੰਗ ਪਾਉਂਦਾ ਇਹ, ਉਹ ਕਹਿੰਦਾ, ਰੋਟੀ ਕੀ ਤੇਰਾ ਪਿਓ ਲਾਹ ਕੇ ਗਿਆ ਹੈ? ਕਹਿੰਦਾ, ਤੁਰਦਾ ਬਣ। ਤੇ ਇਹ ਚੀਜ਼ ਦੇਖ ਕੇ ਭਾਈ ਜਿਹੜਾ ਉਹ ਅਧਰਮ ਦਾ ਦੇਵਤਾ ਸੀ, ਤਾੜੀਆਂ ਮਾਰ-ਮਾਰ ਹੱਸੇ। ਤੇ ਜਿਹੜਾ ਉਹ ਭੂਤ ਸੀ, ਉਹ ਕਹਿੰਦਾ, ਹਾਲੇ ਤਾਂ ਸ਼ੁਰੂਆਤ ਹੀ ਹੈ, ਕਹਿੰਦਾ ਗਾਹਾਂ ਦੇਖ ਕੀ ਕੀ ਹੁੰਦਾ ਹੈ। ਜਦੋਂ ਉਹਨਾਂ ਨੇ ਪਹਿਲਾ ਪਹਿਲਾ ਪਿਆਲਾ ਪੀਤਾ, ਉਹ ਆਪਸ ਵਿੱਚ ਗੱਲਾਂ ਮਾਰ-ਮਾਰ ਖੁਸ਼ ਹੋਣ ਸਾਰੇ ਕਿਸਾਨ। ਤੇ ਜਿਹੜਾ ਉਹ ਦੇਵਤਾ ਸੀ, ਉਹ ਭੂਤ ਨੂੰ ਕਹਿੰਦਾ ਵੀ ਕਿਆ ਬਾਤ ਹੀ ਆ ਤੇਰਾ ਕੰਮ। ਕਹਿੰਦਾ, ਜੇ ਇਹ ਬੰਦੇ ਐਈਂ ਝੂਠ ਦੀਆਂ ਗੱਲਾਂ ਤੇ ਮਾੜੀਆਂ ਗੱਲਾਂ ਕਰਨ ਲੱਗੇ, ਕਹਿੰਦਾ ਆਪਣਾ ਰਾਜ ਤਾਂ ਕਾਇਮ ਰਹੂਗਾ ਇੱਥੇ ਮਾਤ ਲੋਕ ਤੇ। ਤੇ ਉਹ ਕਹਿੰਦਾ ਭੂਤ ਵੀ ਹਾਲੇ ਤਾਂ ਪਹਿਲਾ ਪਿਆਲਾ ਹੀ ਹੈ, ਕਹਿੰਦਾ ਗਾਹਾਂ ਦੇਖੀਂ ਤੂੰ ਕੀ ਬਣਦਾ ਹੈ, ਦੂਜਾ ਪਿਆਲਾ ਪੀਣ ਦੇ ਇਹਨਾਂ ਨੂੰ, ਸ਼ੇਰ ਦੇ ਰੂਪ ਚ ਆਉਣਗੇ ਇਹ। ਤੇ ਉਹੀ ਗੱਲ ਭਾਈ, ਉਹਨਾਂ ਨੇ ਦੂਜਾ ਪਿਆਲਾ ਜਦੋਂ ਭਰ ਕੇ ਪੀਤਾ, ਉਹ ਤਾਂ ਇੱਕ ਦੂਜੇ ਨਾਲ ਹੱਥਾ ਪਾਈ ਲੱਗ ਗਏ ਕਰਨ। ਕੋਈ ਕਿਸੇ ਦੇ ਗਲਾਵੇਂ ਨੂੰ ਫੜੇ, ਕੋਈ ਕਿਸੇ ਦੇ ਥੱਪੜ ਮਾਰੇ, ਕੋਈ ਮੁੱਕਾ ਮਾਰੇ। ਤੇ ਜਿਹੜਾ ਉਹ ਦਾਰੂ ਪਿਆਉਂਦਾ ਸੀ ਕਿਸਾਨ, ਉਹਦੇ ਤੇ ਵੀ ਵਾਧੂ ਵੱਢ ਪਈ। ਤੇ ਇਹ ਦੇਖ ਕੇ ਉਹ ਦੇਵਤਾ ਫੇਰ ਖੁਸ਼ ਹੋਇਆ ਖੜ੍ਹਾ। ਤੇ ਜਿਹੜਾ ਉਹ ਭੂਤ ਸੀ, ਉਹ ਕਹਿੰਦਾ, ਹਾਲੇ ਤਾਂ ਕਹਿੰਦਾ ਕੀ ਹੋਇਆ ਹੈ? ਇਹਨਾਂ ਨੂੰ ਤੀਜਾ ਪਿਆਲਾ ਪੀਣ ਦੇ, ਕਹਿੰਦਾ ਸੂਰ ਬਣਦੇ ਦਿਖਾਊਂ। ਤੇ ਜਦੋਂ ਉਹਨਾਂ ਨੇ ਤੀਜਾ ਪਿਆਲਾ ਪੀ ਲਿਆ, ਉਹੀ ਗੱਲ, ਉਹ ਤਾਂ ਪਸ਼ੂ ਬਣ ਗਏ। ਕੋਈ ਨੰਗਾ ਨੱਚੇ, ਕੋਈ ਕੁਛ, ਛਾਲਾਂ ਹੀ ਮਾਰਨ, ਕੋਈ ਕਿੱਧਰ ਨੂੰ ਭੱਜੇ, ਕੋਈ ਕਿੱਧਰ ਨੂੰ ਭੱਜੇ, ਕੋਈ ਕਿਤੇ ਡਿੱਗਿਆ ਪਿਆ, ਕੋਈ ਕਿਤੇ ਡਿੱਗਿਆ ਪਿਆ। ਤੇ ਜਿਹੜਾ ਉਹ ਕਿਸਾਨ ਸੀ, ਜਾ ਕੇ ਨਾਲੀ 'ਚ ਡਿੱਗ ਪਿਆ ਤੇ ਸੂਰ ਵਾਂਗੂ ਗਾਰੇ 'ਚ ਲਿਟ ਕੇ ਉੱਥੇ ਹੀ ਹੱਲਾ ਮਚਾਈ ਜਾਵੇ। ਤੇ ਜਿਹੜਾ ਉਹ ਦੇਵਤਾ ਸੀ, ਉਹ ਭੂਤ ਨੂੰ ਥਾਪੀਆਂ ਦੇ ਦੇ ਕਹੇ, ਕਹਿੰਦਾ, ਬਹੁਤ ਵਧੀਆ ਕੰਮ ਕੀਤਾ ਤੂੰ। ਕਹਿੰਦਾ, ਤੇਰਾ ਮੰਤਰ ਜਮਾਂ ਇੱਕ ਨੰਬਰ ਹੈ। ਕਹਿੰਦਾ, ਮੈਨੂੰ ਐਂ ਲੱਗਦਾ ਹੈ ਵੀ ਜਿਹੜੀ ਸ਼ਰਾਬ ਬਣਾਈ ਆ ਤੂੰ, ਉਹਨੂੰ ਬਣਾਉਣ ਵੇਲੇ ਲੂੰਬੜੀ, ਸ਼ੇਰ ਤੇ ਸੂਰ ਦਾ, ਕਹਿੰਦਾ, ਖੂਨ ਵਿੱਚ ਪਾਤਾ ਉਹਦੇ। ਕਹਿੰਦਾ, ਤਾਂ ਹੀ ਕਦੇ ਇਹ ਲੂੰਬੜੀ ਬਣ ਜਾਂਦੇ ਨੇ, ਕਦੇ ਸ਼ੇਰ ਬਣ ਜਾਂਦੇ ਨੇ ਤੇ ਕਦੇ ਸੂਰ ਬਣ ਜਾਂਦੇ ਨੇ। ਜਿਹੜਾ ਉਹ ਭੂਤ ਸੀ, ਉਹ ਕਹਿੰਦਾ, ਨਹੀਂ, ਇਹ ਗੱਲ ਨਹੀਂ ਹੈਗੀ। ਕਹਿੰਦਾ, ਗੱਲ ਇਹੀ ਹੈ ਵੀ ਕੁਦਰਤ ਦਾ ਨਿਯਮ ਹੈ ਵੀ ਜੇ ਬੰਦੇ ਨੂੰ ਢਿੱਡ ਭਰਨ ਜੋਗਾ ਅੰਨ ਪਾਣੀ ਮਿਲਦਾ ਰਹੇ, ਕਹਿੰਦਾ, ਉਹ ਕੋਈ ਪੁੱਠਾ ਕੰਮ ਨਹੀਂ ਕਰਦਾ। ਪਰ ਕਹਿੰਦਾ, ਜੇ ਲੋੜ ਤੋਂ ਵੱਧ ਥੋੜ੍ਹਾ ਜਿਹਾ ਵੀ ਆ ਜੇ, ਫੇਰ ਨਹੀਂ, ਕਹਿੰਦਾ, ਉਹ ਤੋਂ ਸਬਰ ਹੁੰਦਾ, ਫੇਰ ਤਾਂ ਪੁੱਠੀਆਂ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਹੈ। ਕਹਿੰਦਾ, ਬਸ ਇਹੀ ਖੇਡ ਖੇਡੀ ਆ ਇਹਦੇ ਨਾਲ। ਕਹਿੰਦਾ, ਇਹੀ ਚੀਜ਼ ਆ ਕਿਸਾਨ ਨਾਲ ਹੋਈ ਹੈ। ਜਦੋਂ ਤੱਕ ਇਹਦੇ ਲਵੇ ਪੂਰਾ ਪੂਰਾ ਸੀ, ਆਪਦਾ ਵਧੀਆ ਸਬਰ ਸੰਤੋਖ ਕਰਦਾ ਸੀ। ਕਹਿੰਦਾ, ਜਦੋਂ ਇਹਨੂੰ 2 ਸਾਲ ਵਧੀਆ ਅੰਨ ਪੈਦਾ ਕਰਾਤਾ, ਪੈਸੇ 'ਚ ਕਰਤਾ, ਕਹਿੰਦਾ, ਦੇਖ ਹੋ ਗਿਆ ਨਾ, ਕਹਿੰਦਾ, ਇਹਦਾ ਦਿਮਾਗ ਖਰਾਬ। ਉਹੀ ਬੰਦਾ ਹੈ। ਕਹਿੰਦਾ, ਇੱਕ ਦੇਤੀ ਪੁੱਠੀ ਜਿਹੀ ਸਿੱਖਿਆ, ਵਿਹਲਾ ਸੀ, ਬਾਕੀ ਹੌਸਲੇ 'ਚ ਸੀ ਵੀ ਹੁਣ ਤਾਂ ਵਾਧੂ ਆ ਮੇਰੇ ਲਵੇ ਜਾਇਦਾਦ ਵੀ। ਕਹਿੰਦਾ, ਆਹ ਦਾਰੂ ਬਣਾਉਣੀ ਸਿਖਿਆਤੀ। ਕਹਿੰਦਾ, ਸਾਰੇ ਗੁਣ ਔਗਣਾਂ 'ਚ ਬਦਲਤੇ ਨਾ ਇਹਦੇ। ਕਹਿੰਦਾ, ਲੂੰਬੜੀ, ਸ਼ੇਰ ਤੇ ਸੂਰ ਦੇ ਗੁਣ ਤਾਂ, ਕਹਿੰਦਾ, ਇਹਦੇ ਵਿੱਚ ਹੀ ਹੁੰਦੇ ਨੇ, ਪਰ ਥੋੜ੍ਹੀ ਜਿਹੀ ਸ਼ਹਿ ਮਿਲ ਜੇ ਹਾਲਾਤ ਦੀ, ਕਹਿੰਦਾ, ਉਦੀਂ ਹਾਵੀ ਹੋ ਜਾਂਦੇ ਨੇ ਇਹਦੇ ਤੇ, ਤੇ ਬਾਕੀ ਚੰਗਿਆਈ ਥੱਲੇ ਰਹਿ ਜਾਂਦੀ ਹੈ, ਔਗਣ ਤਾਂਹ ਆ ਜਾਂਦੇ ਨੇ। ਹੁਣ, ਕਹਿੰਦਾ, ਇਹ ਸਾਰੀ ਉਮਰ ਔਗਣਾਂ 'ਚ ਹੀ ਰਹੂ, ਕਿਉਂ ਨਾ ਇਹ ਦਾਰੂ ਛੱਡੇ, ਨਾ ਇਹਦਾ ਖਹਿੜਾ ਛੁੱਟੇ। ਤੇ ਇਹ ਗੱਲ ਸੁਣ ਕੇ ਉਹ ਜਿਹੜਾ ਦੇਵਤਾ ਸੀ ਅਧਰਮ ਦਾ, ਉਹ ਬਹੁਤ ਖੁਸ਼ ਹੋਇਆ ਤੇ ਉਹਨੂੰ ਥਾਪੀ ਦੇ ਕੇ ਭੂਤ ਨੂੰ ਪ੍ਰਧਾਨ ਬਣਾਤਾ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ, ਇਹ ਚੀਜ਼ ਦਾ ਕਮੈਂਟ ਜ਼ਰੂਰ ਕਰਿਆ ਕਰੋ। ਫੇਰ ਹੀ ਸਾਨੂੰ ਪਤਾ ਲੱਗਦਾ ਹੈ ਵੀ ਕੋਈ ਦੇਖਦਾ ਵੀ ਆ ਵੀਡੀਓ ਨੂੰ। ਤੇ ਧੰਨਵਾਦ ਭਾਈ ਸਾਰਿਆਂ ਦਾ।